ਗੁੱਡ ਈਵਨਿੰਗ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਸਹੀ ਸਲਾਮਤ ਹੋਵੋਗੇ, ਚੰਗੀ ਸਿਹਤਾਂ ਵਾਲੇ ਹੋਵੋਗੇ। ਤੁਸੀਂ ਉਮੀਦ ਕਰਦੇ ਹਾਂ ਤੁਸੀਂ ਰੋਟੀ ਪਾਣੀ ਵੀ ਖਾ ਚੁੱਕੇ ਹੋਵੋਗੇ। ਆਪਣਾ ਕੰਮ ਨਿਬੇੜ ਕੇ ਇਹ ਵੀਡੀਓ ਜ਼ਰੂਰ ਦੇਖੋ ਦੋਸਤੋ, ਕਿਉਂਕਿ ਇਹ ਵੀਡੀਓ ਨਾਲ ਤੁਹਾਨੂੰ ਬਹੁਤ ਵਧੀਆ ਜਾਣਕਾਰੀ ਮਿਲੇਗੀ। ਦੋਸਤੋ, ਅੱਜ ਇੱਕ ਬਹੁਤ ਵਧੀਆ ਜਾਣਕਾਰੀ ਤੁਹਾਡੇ ਨਾਲ ਮੈਂ ਪ੍ਰੋਵਾਈਡ ਕਰੂੰਗਾ ਕਿ ਕਿਵੇਂ ਅਸੀਂ ਇੱਕ ਛੋਟੀ ਜਿਹੀ ਐਪਲੀਕੇਸ਼ਨ ਨਾਲ ਸਾਡੇ ਮੋਬਾਈਲ ਫੋਨ ਤੋਂ ਹੀ ਇਹ ਪਤਾ ਕਰ ਸਕਦੇ ਹਾਂ ਕਿ ਸਾਡੇ ਪਿੰਡ 'ਚ ਜੋ ਪੰਚਾਇਤ ਬਣੀ ਹੈ ਉਹਦੇ ਕਿੰਨੇ ਮੈਂਬਰ ਨੇ, ਕਿੰਨੇ ਮੈਂਬਰ ਨੇ, ਕਿੰਨੇ ਸਰਪੰਚ ਨੇ, ਇਕੱਲੇ ਇਕੱਲੇ ਮੈਂਬਰ ਦਾ ਨਾਂ, ਸਰਪੰਚ ਦਾ ਨਾਂ ਆਪਾਂ ਇਸ ਐਪਲੀਕੇਸ਼ਨ ਤੋਂ ਜਾਣ ਸਕਦੇ ਹਾਂ। ਤੇ ਇਸ ਤੋਂ ਵੀ ਵਧੀਆ ਗੱਲ ਇਹ ਹੈ ਦੋਸਤੋ, ਅਸੀਂ ਇਹ ਵੀ ਪਤਾ ਕਰ ਸਕਦੇ ਹਾਂ ਕਿ ਸਾਡੀ ਪੰਚਾਇਤ ਨੂੰ ਕਿੰਨੀ ਗ੍ਰਾਂਟ ਆਈ ਹੈ, ਕਿੰਨਾ ਪੰਚਾਇਤ ਨੇ ਖਰਚਾ ਕੀਤਾ ਹੈ, ਕਿਹੜੇ ਕਿਹੜੇ ਕੰਮ ਤੇ ਖਰਚਾ ਕੀਤਾ ਹੈ। ਇਹ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ 'ਚ ਮਿਲੇਗੀ ਦੋਸਤੋ, ਬਣੇ ਰਹੋ ਸਾਡੇ ਨਾਲ। ਦੋਸਤੋ, ਅੱਜ ਦੇ ਟਾਈਮ 'ਚ ਇਹ ਜਾਣਕਾਰੀ ਕੱਲੇ ਕੱਲੇ ਬੰਦੇ ਨੂੰ ਹੋਣੀ ਚਾਹੀਦੀ ਹੈ ਕਿ ਸਾਡੇ ਪਿੰਡ 'ਚ ਕੀ ਕੀ ਕੰਮ ਹੋ ਰਿਹਾ, ਕਿਹੜੇ ਕਿਹੜੇ ਕੰਮ ਤੇ ਖਰਚਾ ਹੋ ਰਿਹਾ। ਦੋਸਤੋ, ਇਹ ਸਾਰੀ ਜਾਣਕਾਰੀ ਤੁਹਾਨੂੰ ਇੱਕ ਨਿੱਕੀ ਜਿਹੀ ਐਪਲੀਕੇਸ਼ਨ ਰਾਹੀਂ ਮਿਲ ਸਕਦੀ ਹੈ। ਬਸ ਤੁਹਾਨੂੰ ਉਸ ਐਪਲੀਕੇਸ਼ਨ ਦਾ ਪਤਾ ਹੋਣਾ ਚਾਹੀਦਾ ਹੈ ਤੇ ਉਹ ਕਿਵੇਂ ਚਲਾਣੀ ਆਪਾਂ, ਠੀਕ ਹੈ। ਸਭ ਤੋਂ ਪਹਿਲਾਂ ਦੋਸਤੋ ਆਪਣੇ ਪਲੇ ਸਟੋਰ ਨੂੰ ਓਪਨ ਕਰੋ। ਪਲੇ ਸਟੋਰ 'ਚ ਜਾਵਾਂਗੇ ਆਪਾਂ, ਈ ਗ੍ਰਾਮ ਸਵਰਾਜ, ਈ ਗ੍ਰਾਮ ਸਵਰਾਜ ਨਾਮ ਦੀ ਇੱਕ ਐਪਲੀਕੇਸ਼ਨ ਹੈ, ਉਹਨੂੰ ਡਾਊਨਲੋਡ ਕਰੋ, ਠੀਕ ਹੈ। ਡਾਊਨਲੋਡ ਕਰਨ ਤੋਂ ਬਾਅਦ ਦੋਸਤੋ ਸਭ ਤੋਂ ਪਹਿਲਾਂ ਆਪਸ਼ਨ ਆਊਗਾ ਸਿਲੈਕਟ ਸਟੇਟ। ਸਟੇਟ ਸਿਲੈਕਟ ਕਰਨੀ ਆਪਣਾ, ਆਪਾਂ ਕਿਹੜੇ ਰਾਜ 'ਚ ਰਹਿੰਦੇ, ਸਟੇਟ 'ਚ ਰਹਿੰਦੇ ਹਾਂ ਦੋਸਤੋ। ਜਿਵੇਂ ਮੇਰੀ ਸਟੇਟ ਕਿਹੜੀ ਹੈ, ਪੰਜਾਬ, ਮੈਂ ਪੰਜਾਬ ਨੂੰ ਸਿਲੈਕਟ ਕਰ ਲਿਆ। ਉਸ ਤੋਂ ਬਾਅਦ ਆਪਸ਼ਨ ਆਉਂਦਾ ਦੋਸਤੋ ਜ਼ਿਲ੍ਹਾ ਪ੍ਰੀਸ਼ਦ। ਜ਼ਿਲ੍ਹਾ ਪ੍ਰੀਸ਼ਦ, ਜ਼ਿਲ੍ਹਾ ਪ੍ਰੀਸ਼ਦ ਆਪਾਂ ਨੂੰ ਕਿਹੜਾ ਪੈਂਦਾ ਹੈ? ਫਿਲਹਾਲ ਆਪਣਾ ਜ਼ਿਲ੍ਹਾ ਹੀ ਹੋਊਗਾ। ਜਿਵੇਂ ਮੈਨੂੰ ਪੈਂਦਾ ਸੰਗਰੂਰ, ਮੈਂ ਸੰਗਰੂਰ ਤੇ ਓਕੇ ਕਰਤਾ। ਅੱਗੇ ਨੀਚੇ ਆਪਸ਼ਨ ਆਊਗਾ ਪੰਚਾਇਤ ਸਮਿਤੀ। ਪੰਚਾਇਤ ਸਮਿਤੀ ਕਿਹੜੀ ਪੈਂਦੀ ਹੈ? ਜਿਵੇਂ ਮੈਨੂੰ ਅੰਦਾਣਾ ਪੈਂਦੀ ਹੈ, ਮੈਂ ਅੰਦਾਣੇ ਤੇ ਕਲਿੱਕ ਕਰਤਾ। ਅੱਗੇ ਆਪਾਂ ਨੂੰ ਜਿੰਨੇ ਆਪਣੇ ਸਮਿਤੀ 'ਚ ਪਿੰਡ ਨੇ ਉਹ ਸਾਰੇ ਸ਼ੋਅ ਹੋ ਜਾਣਗੇ ਦੋਸਤੋ। ਇੱਥੇ ਦੇਖੋ ਤੁਸੀਂ ਬਹੁਤ ਸਾਰੇ ਪਿੰਡ ਆ ਗਏ ਦੋਸਤੋ, ਤੁਸੀਂ ਦੇਖ ਸਕਦੇ ਹੋ। ਜਿਵੇਂ ਮੇਰਾ ਪਿੰਡ ਪੈਂਦਾ ਹੈ, ਚਲੋ ਮੈਂ ਨਹੀਂ ਦੱਸਦਾ, ਤੁਸੀਂ ਆਪਣਾ ਭਰ ਲਿਓ। ਮੈਂ ਮੇਰੇ ਪਿੰਡ ਤੇ ਓਕੇ ਕਰਦਾ, ਜਿਹੜਾ ਤੁਹਾਡਾ ਪਿੰਡ ਹੋਊਗਾ ਉਸ ਤੇ ਤੁਸੀਂ ਓਕੇ ਕਰ ਦੇਣਾ, ਠੀਕ ਹੈ। ਓਕੇ ਕਰਨ ਤੋਂ ਬਾਅਦ ਨੀਚੇ ਆਪਸ਼ਨ ਦੋ ਆਉਂਦੇ ਨੇ ਦੋਸਤੋ, ਸਬਮਿਟ ਐਂਡ ਰੀਸੈਟ। ਸਬਮਿਟ ਤੇ ਰੀਸੈਟ ਦਾ ਆਪਸ਼ਨ ਆਊਗਾ ਦੋਸਤੋ, ਤੁਸੀਂ ਸਬਮਿਟ ਓਕੇ ਕਰੋ। ਸਬਮਿਟ ਤੇ ਓਕੇ ਕਰੋਗੇ ਜਦੋਂ ਅੱਗੇ ਤਿੰਨ ਆਪਸ਼ਨ ਖੁੱਲਣਗੇ ਦੋਸਤੋ, ER detail, financial progress ਤੇ ਅਪਰੂਵਡ ਐਕਟੀਵਿਟੀ। ਜਦੋਂ ਆਪਾਂ ER detail ਤੇ ਓਕੇ ਕਰਦੇ ਹਾਂ, ਤੁਸੀਂ ਦੇਖ ਸਕਦੇ ਹੋ ਸੌਰੀ ਦੋਸਤੋ, ਪਹਿਲਾਂ ਆਪਾਂ ਨੂੰ ਸਭ ਤੋਂ ਪਹਿਲਾਂ ਫਾਈਨੈਂਸ਼ੀਅਲ ਈਅਰ ਦਾ ਆਪਸ਼ਨ ਆਊਗਾ ਉੱਪਰ। ਇਹ 'ਚ ਦਿਖਾ ਰਿਹਾ ਸੀ 2024 ਤੇ 25 ਦਿਖਾ ਰਿਹਾ। ਆਪਾਂ ਇਸ ਤੇ ਕਲਿੱਕ ਕਰਨਾ, ਕਿਉਂਕਿ 2025 ਦੇ ਆਪਣੀ ਅਜੇ ਆਪਣੀ ਪੰਚਾਇਤ ਨਹੀਂ ਬਣੀ ਨਾ। ਇਸ ਤੋਂ ਆਪਾਂ ਕੋਈ ਵੀ ਸਾਲ ਚੂਜ਼ ਕਰ ਸਕਦੇ ਹਾਂ। ਜਿਵੇਂ ਮੈਂ 2022 ਦਾ ਚੂਜ਼ ਕਰ ਲਿਆ। 2022 ਤੇ ਸਿਲੈਕਟ ਕਰਨ ਤੋਂ ਬਾਅਦ ਆਪਾਂ ਜੇ ਇਹ ਜਾਣਨਾ ਚਾਹੁੰਦੇ ਹਾਂ ਕਿ ਆਪਣੇ ਪਿੰਡ 'ਚ ਕਿਹੜਾ ਮੈਂਬਰ ਹੈ, ਸਰਪੰਚ ਦਾ ਕੀ ਨਾਮ ਹੈ, ਕਿੰਨੇ ਮੈਂਬਰ ਨੇ, ਮੈਂਬਰਾਂ ਦਾ ਕੀ ਨਾਮ ਹੈ, ਕਿਹੜਾ ਵਾਰਡ ਹੈ ਮੈਂਬਰ ਦਾ, ਆਪਾਂ ਇਹ ਸਭ ਪਤਾ ਕਰ ਸਕਦੇ ਹਾਂ। ਪਹਿਲੇ ਆਪਸ਼ਨ ਤੇ ਕਲਿੱਕ ਕਰੋ, ER detail. Okay ਕਰਨ ਤੋਂ ਬਾਅਦ ਦੋਸਤੋ, ਤੁਸੀਂ ਦੇਖ ਸਕਦੇ ਹੋ ਆਪਣੇ ਜਿੰਨੇ ਵੀ ਮੈਂਬਰ ਨੇ, ਪੰਚਾਇਤ ਦੇ ਮੈਂਬਰ ਨੇ, ਉਹਨਾਂ ਦਾ ਕੱਲਾ ਕੱਲਾ ਬਾਇਓਡਾਟਾ ਨਿਕਲ ਕੇ ਸਾਹਮਣੇ ਆ ਜਾਊਗਾ। ਤੁਸੀਂ ਦੇਖ ਸਕਦੇ ਹੋ ਜੋ ਵੀ ਤੁਸੀਂ ਦੇਖਣਾ ਚਾਹੁੰਦੇ ਹੋ, ਕਿੰਨੇ ਮੈਂਬਰ ਨੇ ਵਗੈਰਾ ਵਗੈਰਾ। ਉਸ ਤੋਂ ਬਾਅਦ ਤੁਸੀਂ ਬੈਕ ਆ ਜਾਓ। ਜੇ ਤੁਸੀਂ ਦੇਖਣਾ ਚਾਹੁੰਦੇ ਹੋ ਵੀ ਕਿੰਨੀ ਸਾਨੂੰ ਗ੍ਰਾਂਟ ਆਈ ਹੈ ਪਿੰਡ 'ਚ, ਫਾਈਨੈਂਸ਼ੀਅਲ ਪ੍ਰੋਗਰੈਸ ਤੇ ਫਾਈਨੈਂਸ਼ੀਅਲ, ਜੇ ਤੁਸੀਂ ਦੇਖਣਾ ਚਾਹੁੰਦੇ ਹੋ ਕਿ ਇਸ ਟਾਈਮ ਐਕਟੀਵਿਟੀ ਕਿਹੜੀ ਹੋ ਰਹੀ ਹੈ, ਅਪਰੂਵਡ ਐਕਟੀਵਿਟੀ ਓਕੇ ਕਰੋ, ਠੀਕ ਹੈ। ਟੋਟਲ ਵਰਕ, ਕੀ ਕੀ ਵਰਕ ਹੋਇਆ ਆਪਣੇ ਪਿੰਡ ਦਾ, ਤੁਸੀਂ ਦੇਖ ਸਕਦੇ ਹੋ ਕਿੰਨੇ ਕਾਊਂਟ, ਸਾਰਾ ਡਿਟੇਲ ਦਿੱਤੀ ਹੋਈ ਦੋਸਤੋ, ਕਿਹੜਾ ਕਿਹੜਾ ਆਪਾਂ ਕਿਹੜਾ ਕਿਹੜਾ ਕੰਮ ਹੋਇਆ, ਉਸ ਤੇ ਕਿੰਨੇ ਰੁਪਏ ਲੱਗੇ ਨੇ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਟੋਟਲ ਵਰਕ, ਕੰਪਲੀਟਡ ਵਰਕ, ਬਹੁਤ ਕੁਝ ਦਿੱਤਾ ਹੋਇਆ ਦੋਸਤੋ, ਤੁਸੀਂ ਦੇਖ ਸਕਦੇ ਹੋ। ਇੱਕ ਫਾਈਨੈਂਸ਼ੀਅਲ ਪ੍ਰੋਗਰੈਸ, ਇਸ 'ਚ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ ਕਿੰਨੀ ਗ੍ਰਾਂਟ ਆਈ ਹੈ ਜਾਂ ਕਿੰਨਾ ਖਰਚਾ ਹੋਇਆ, ਸਾਰਾ ਕੁਝ ਤੁਸੀਂ ਦੇਖ ਸਕਦੇ ਹੋ ਦੋਸਤੋ। ਇਹ ਬਹੁਤ ਵਧੀਆ ਜਾਣਕਾਰੀ ਦੋਸਤੋ, ਜੋ ਹਰ ਇੱਕ ਪੜ੍ਹੇ ਲਿਖੇ ਬੰਦੇ ਨੂੰ ਹੋਣੀ ਚਾਹੀਦੀ ਹੈ। ਇਹ ਬਹੁਤ ਵਧੀਆ ਜਾਣਕਾਰੀ ਦੋਸਤੋ, ਜੋ ਹਰ ਇੱਕ ਇਨਸਾਨ ਨੂੰ ਪਤਾ ਹੋਣੀ ਚਾਹੀਦੀ ਹੈ। ਤੁਸੀਂ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ, ਇਸ ਐਪਲੀਕੇਸ਼ਨ ਬਾਰੇ ਦੱਸੋ, ਹਨਾ, ਕਿਵੇਂ ਕਿਵੇਂ ਆਪਾਂ ਸਾਡੀ ਪੰਚਾਇਤ ਬਾਰੇ ਜਾਣ ਸਕਦੇ ਹਾਂ। ਮਿਲਦੇ ਹਾਂ ਦੋਸਤੋ ਕਿਸੇ ਹੋਰ ਵੀਡੀਓ 'ਚ। ਧੰਨਵਾਦ ਜੀ, ਧੰਨਵਾਦ, ਮਿਹਰਬਾਨੀ ਜੀ।